ਕਬੂਤਰ ਚੋਰੀ ਕਰਨ ਪਿੱਛੇ ਮਾਪਿਆਂ ਦਾ ਚੰਨ ਵਰਗਾ ਮੁੰਡਾ ਹੀ ਮਾਰ ਦਿੱਤਾ ਹੈ, ਜਿਸ ਕਰਕੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਿਓ ਦੇ ਸਿਰ ਉੱਤੇ ਜੋ ਆਪਣੇ ਪੁੱਤ ਦਾ ਸਹਾਰਾ ਸੀ, ਉਹ ਵੀ ਉੱਠ ਚੁੱਕੀ ਹੈ। ਮਿਹਨਤ ਮਜ਼ਦੂਰੀ ਇਹ ਪਿਓ ਕਰਦਾ ਹੈ ਤੇ ਹੁਣ ਆਪਣੇ ਪੁੱਤ ਦੇ ਇਨਸਾਫ ਦੇ ਲਈ ਪ੍ਰਸ਼ਾਸਨ ਅੱਗੇ ਗੁਹਾਰ ਲਗਾ ਰਿਹਾ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਮਾਮਲਾ ਮਾਨਸਾ ਜ਼ਿਲ੍ਹੇ ਦੇ ਕਸਬਾ ਸਰਦੂਲਗੜ੍ਹ ਦੇ ਪਿੰਡ ਰੁੜਕੀ ਤੋਂ ਸਾਹਮਣੇ ਆਇਆ, ਜਿੱਥੇ ਇੱਕ ਤੇਰਾਂ ਸਾਲਾ ਰਾਜਾ ਸਿੰਘ ਲੜਕੇ ਨੂੰ ਮਹਿਜ਼ ਇਸ ਕਰਕੇ ਉਸ ਦਾ ਕਤਲ ਕਰ ਦਿੱਤਾ ਗਿਆ ਕਿਉਂਕਿ ਉਸ ਵੱਲੋਂ ਕਬੂਤਰ ਚੋਰੀ ਕਰਨ ਦੇ ਦੋਸ਼ ਲੱਗੇ ਸੀ। ਪਰ ਜਿਵੇਂ ਹੀ ਪਤਾ ਲੱਗਦਾ ਹੈ ਤਾਂ ਉਸ ਤੋਂ ਬਾਅਦ ਦੇ ਵਿੱਚ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਅ, ਪਹਿਲੀ ਧਿਰ ਵੱਲੋਂ ਜਿਸ ਨੂੰ ਕਬੂਤਰ ਉਡਾਉਣ ਦਾ ਸ਼ੌਂਕ ਸੀ, ਉਹ ਕਬੂਤਰ ਜਾ ਕੇ ਰਾਜਾ ਸਿੰਘ ਦੇ ਕੋਲ ਪਹੁੰਚ ਜਾਂਦਾ ਹੈ ਤੇ ਉਸ ਵੱਲੋਂ ਚੋਰੀ ਕਰ ਲਿੱਤਾ ਜਾਂਦਾ ਹੈ, ਆਪਣੇ ਕੋਲ ਰੱਖ ਲਿੱਤਾ ਜਾਂਦਾ ਹੈ। ਦੋਸ਼ ਲੱਗ ਰਹੇ ਨੇ। ਉਸੇ ਦੌਰਾਨ ਦੂਜੀ ਧਿਰ, ਜਿਨ੍ਹਾਂ ਦੇ ਕਬੂਤਰ ਸੀ, ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਜਦੋਂ ਹੀ ਰਾਜਾ ਸਿੰਘ ਮਿਲੇਗਾ ਤਾਂ ਉਸ ਦੀ ਕੁੱਟਮਾਰ ਕੀਤੀ ਜਾਵੇਗੀ। ਤਾਂ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਪਹਿਲਾਂ ਹੀ ਉਹਨਾਂ ਦਾ ਮਨ ਸੀ ਕਿ ਰਾਜਾ ਸਿੰਘ ਨੂੰ ਜਿਹੜਾ ਹੈਗਾ ਮੌਤ ਦੇ ਘਾਟ ਉਤਾਰਨਾ। ਮਹਿਜ਼ ਤੇਰਾਂ ਸਾਲਾਂ ਦਾ ਸੀ ਇਹ ਬੱਚਾ, ਜਿਸ ਦਾ ਗਲਾ ਘੋਟ ਕੇ ਉਸ ਦੀ ਹੱਤਿਆ ਕਰ ਦਿੱਤੀ ਗਈ ਹੈ। ਤਾਂ ਮ੍ਰਿਤਕ ਬੱਚੇ ਦੇ ਪਰਿਵਾਰਕ ਮੈਂਬਰਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਰਾਜਾ ਸਿੰਘ ਸੱਤਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ, ਕਬੱਡੀ ਦਾ ਖਿਡਾਰੀ ਵੀ ਰਿਹਾ ਹੈ। ਤਾਂ ਉਹਨਾਂ ਕਿਹਾ ਕਿ ਆਰੋਪੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਬਸ ਕਬੂਤਰਾਂ ਕਬੂਤਰਾਂ ਪਿੱਛੇ ਮਾੜਾ ਮੋਟਾ ਜੀ ਭੱਜ ਪੈਂਦਾ ਸੀ, ਉਹਦੇ ਪਿੱਛੇ ਉਹਨਾਂ ਨੇ ਉਹਦੀ ਜਾਨ ਲੈ ਲਈ ਜੀ।
ਇਹ ਹੋਇਆ ਕੀ ਅਸਲ ਤੇ ਕਦੋਂ ਦੀ ਗੱਲ ਹੈ?
ਹੈਂ, ਇਹ ਕੱਲ੍ਹ ਦੀ ਗੱਲ ਆ ਜੀ, ਇਹ ਦਿਨ ਦੀ।
ਹੂੰ।
ਉਦੋਂ ਬਾਅਦ ਛੇ ਛੂ ਵਜੇ ਜੀ ਅਸੀਂ ਸਾਨੂੰ ਨਹੀਂ ਦਿਖਿਆ, ਉਹਨਾਂ ਨੇ ਲੁਕੋ ਲਿਆ ਜਾਂ ਕੀ ਕੀ ਕਰਿਆ ਜੀ।
ਮਸਲਾ ਵਿਗੜਿਆ ਕਿਉਂ ਸੀ?
ਹੈਂ, ਹਾਂ ਵੀ ਕਬੂਤਰਾਂ ਤੋਂ ਵਿਗੜਿਆ ਜੀ।
ਕਬੂਤਰਾਂ ਤੋਂ ਵਿਗੜਿਆ? ਹੂੰ।
ਹੈਂ, ਸਾਨੂੰ ਤਾਂ ਰਾਤ ਨੂੰ ਜੀ ਬਾਰਾਂ ਵਜੇ ਮਰਿਆ ਹੋਇਆ ਹੱਥ ਲੱਗਿਆ ਸਾਡੇ ਤਾਂ ਜੀ।
ਹੂੰ।
ਹੈਂ, ਸਾਢੇ ਸਾਢੇ ਬਾਰਾਂ ਵਜੇ ਮਰਿਆ ਹੋਇਆ ਹੱਥ ਲੱਗਿਆ ਜੀ ਮੇਰੇ ਤਾਂ।
ਇਹ ਪਹਿਲਾਂ ਵੀ ਕੋਈ ਕਬੂਤਰ ਕਬੂਤਰ ਵਗੈਰਾ ਰੱਖਦਾ ਸੀ?
ਪਹਿਲਾਂ ਨਹੀਂ ਇਹ ਨਾ ਜੀ, ਕਬੂਤਰ ਨਹੀਂ ਰੱਖਦਾ ਸੀ, ਊਂ ਬਸ ਮਾੜਾ ਮੋਟਾ ਜਵਾਕ ਤੈਨੂੰ ਫਿਰ ਪਤਾ ਫਿਰਦੇ ਰਹਿੰਦੇ ਆ ਜੀ। ਹੈਂ, ਧਮਕੀ ਧਮਕੀ ਦਿੰਦਾ ਰਿਹਾ, ਕੋਚੀ ਵੀ ਦਿੰਦਾ ਰਿਹਾ, ਤੇਜਾ ਵੀ ਦਿੰਦਾ ਰਿਹਾ, ਇੱਕ ਉਹਦਾ ਕਾਲਾ ਮੁੰਡਾ ਸੀ ਉਹ ਵੀ ਦਿੰਦਾ ਰਿਹਾ ਜੀ। ਹੈਂ, ਦੋ ਤਿੰਨ ਵਾਰੀ ਧਮਕੀਆਂ ਦੇ ਗਿਆ ਆ ਕੇ ਘਰੇ ਜੀ, ਕਹਿੰਦੇ ਸਾਨੂੰ ਕਿੱਥੇ ਵੀ ਇੱਥੇ ਆ ਗਿਆ ਸੀ ਇਹਨੂੰ ਮਾਰਾਂਗੇ, ਛੱਡਦੇ ਨਹੀਂ। ਹੈਂ, ਇਹ ਗੱਲ ਕਰੀ ਕਹੀ ਹੈ ਜੀ ਉਹਨਾਂ ਚਾਰ ਪੰਜ ਵਾਰੀ। ਹੈਂ, ਕਹਿੰਦੇ ਕਿੱਥੇ ਸਾਨੂੰ ਇੱਥੇ ਆ ਗਿਆ ਉੱਥੇ ਅਸੀਂ ਇਹਨੂੰ ਮਾਰਾਂਗੇ, ਛੱਡਦੇ ਨਹੀਂ।
ਆ ਵਾਰਨਿੰਗ ਦੇ ਕੇ ਮਾਰਨ ਵਾਲੀ ਗੱਲ ਹੋ ਗਈ।
ਹੁਣ ਜਿਹੜੀ ਅਹ, ਸੱਟ ਆ ਉਹ ਕਿੱਥੇ ਕਿੱਥੇ ਆ, ਕਿਵੇਂ ਮਾਰਿਆ ਉਹਨੇ?
ਹੈਂ, ਉਹਦੇ ਜੀ ਸਾ- ਇੱਥੋਂ ਇੱਕ ਤਾਂ ਗੋਡਾ ਤੋੜਤਾ ਜੀ, ਲੱਤ ਤੋੜਤੀ, ਆਹ ਚੀਜ਼ ਜੀ ਉਹਦੀ ਨਾਲ ਪ- ਪੀਸੇ ਆ ਜੀ, ਆਹ ਥਾਵਾਂ 'ਤੇ ਉਹਦੇ ਨਿਸ਼ਾਨੀਆਂ ਪੈ ਰਹੀਆਂ ਘਰੂਟਾਂ ਦੀਆਂ ਉਹ ਜੁੱਕਰ। ਹੈਂ, ਤੇ ਹੈਂ, ਨਾਲ ਫੜ ਕੇ ਜੀ ਉਹਨੂੰ ਮਾਰਿਆ ਗਿਆ ਜੀ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਹੂੰ। ਮੈਂ ਤਾਂ ਮੰਗ ਆਹੀ ਹੈ ਜੀ, ਮੈਨੂੰ ਇਨਸਾਫ ਮਿਲੇ ਜੀ।
ਕਬੂਤਰ ਰੱਖਦੇ ਸੀ ਇਹ ਕੋਚੀ ਹੋਰੀ ਪਹਿਲਾਂ ਤੋਂ ਜੀ। ਇਹ ਵੀ ਜਵਾਕ ਕਬੂਤਰਾਂ ਮਾੜਾ ਮੋਟਾ ਸ਼ੌਕੀਨ ਸੀਗਾ ਜੀ। ਇਹਦੇ ਕੋਲ ਇਹਨਾਂ ਨੇ ਕਬੂਤਰ ਕਬਾਤਰ ਡਾਇਆ ਹੋਊਗਾ ਕੋਈ, ਇਹਨੇ ਇਹਦੇ ਕੋਲੇ ਬਹਿ ਗਿਆ, ਇਹਨੇ ਲਿਆ ਫੜ ਜੀ। ਇਹਨੂੰ ਸਾਰਾ ਦਿਨ ਭਾਲਦੇ ਫਿਰਦੇ ਰਹੇ ਜੀ। ਮੁੜ ਕੇ ਇਹਨਾਂ ਦੇ ਘਰੇ ਗਏ ਜੀ, ਵਾਰਨਿੰਗ ਦਿੱਤੀ ਇਹਨਾਂ ਨੂੰ, ਕਹਿੰਦੇ ਜਿੱਥੇ ਸਾਨੂੰ ਮਿਲ ਗਿਆ ਸੀ ਉੱਥੇ ਮਾਰਾਂਗੇ। ਮੁੜ ਕੇ ਸ਼ਾਮ ਨੂੰ ਆਹ ਮੁੰਡਿਆਂ ਕੋਲੇ ਗਏ ਜੀ, ਇਹਨਾਂ ਨੂੰ ਕਹਿੰਦਾ ਵੀ ਜਿੱਥੇ ਸਾਨੂੰ ਮਿਲ ਗਿਆ ਸੀ ਮਾਰਾਂਗੇ ਜੀ। ਉਹਨਾਂ ਦਾ ਪੂਰਾ ਪਲਾਨ ਹੀ ਸੀਗਾ ਮਾਰਨ ਦਾ ਜੀ ਉਹਨੂੰ ਮੁੰਡੇ ਨੂੰ, ਕਿਉਂਕਿ ਉਹ ਅੱਕੇ ਪਏ ਸੀਗੇ ਉਹ ਤੋਂ।
ਪਹਿਲਾਂ ਵੀ ਦੋ ਤਿੰਨ ਵਾਰੀ ਕੁੱਟਿਆ ਜੀ ਉਹਨੂੰ ਉਹਨਾਂ ਨੇ। ਤੇ ਬਾਕੀ ਉਹ ਮੁੰਡਾ ਕਬੱਡੀ ਖੇਡਦਾ ਸੀ ਪੰਜਾਬ ਵਾਸਤੇ, ਬਹੁਤ ਸੋਹਣੀ ਕਬੱਡੀ ਖੇਡਦਾ ਸੀਗਾ ਜੀ। ਇਹਨਾਂ ਨੇ ਬਸ ਉਹ ਖੇਡ ਮਾਰਤੀ, ਸਾਰਾ ਕੁਝ ਖਤਮ ਕਰਤੀ ਕਹਾਣੀ ਦਾ। ਗਰੀਬ ਪਿਓ ਹੈ ਜੀ ਉਹਦਾ ਵਿਚਾਰਾ, ਦਿਹਾੜੀ ਕਰਦਾ ਜੀ। ਇਹਦੇ ਵੀ ਜਮੀ ਜਿਉਂਦੇ ਜੀ ਮਾਰਤਾ ਜੀ ਇਹਨੂੰ ਉਹਨਾਂ ਨੇ।
ਇਹ ਮਸਲਾ ਸਾਰਾ ਕਬੂਤਰਾਂ ਦਾ ਸੀਗਾ ਜੀ।
ਉਹਦੇ ਕੰਨ ਤੇ ਮਾਰੋ।
ਤੇ ਇਹ ਮਾੜਾ ਮੋਟਾ ਸ਼ੌਂਕ ਸੀਗਾ ਜੀ ਕਬੂਤਰਾਂ ਦਾ ਇਹਨਾਂ ਨੂੰ ਜੀ, ਫੜ ਫੁੜ ਲੈਂਦੇ ਸੀਗੇ ਜੀ। ਤੇ ਉਹ ਕਬੂਤਰ ਉਹਨਾਂ ਦੇ ਕੁਦਰਤੀ ਇਹਨਾਂ ਨੇ ਫੜ ਲਏ ਜੀ, ਤੇ ਉਹ ਇਹਨਾਂ ਦੇ ਮਗਰ ਪਏ ਰਹੇ ਸਾਰਾ ਦਿਨ ਹੀ, ਭੱਜਦੇ ਨੱਠੀ ਕਰਦੇ ਰਹੇ ਜੀ, ਇਹਨਾਂ ਨੂੰ ਭਾਲਦੇ ਫਿਰਦੇ ਰਹੇ, ਇੱਕ ਦੂਜੇ ਨੂੰ ਟੱਕਰੇ ਵੀ, ਉਹਨਾਂ ਨੂੰ ਪੁੱਛਿਆ ਵੀ ਇਹਨਾਂ ਨੇ ਰਾਹ 'ਚ ਵੀ ਕਿਤੇ ਰਾਜਾ ਸਿੰਘ ਦੇਖਿਆ ਨਹੀਂ ਤੁਸੀਂ, ਵੀ ਇਸ ਨੂੰ ਫੜਨਾ ਕੁੱਟਣਾ। ਤੇ ਸ- ਸ਼ਾਮ ਨੂੰ ਜਾ ਕੇ, ਰਾਤ ਨੂੰ ਜਾ ਕੇ ਛੇ ਸੱਤ ਵਜੇ ਇਹ ਭਾਲ ਕਰਨ ਲੱਗੇ ਆਪ ਪਰਿਵਾਰ ਜੀ ਸਾਰੇ ਹੀ। ਸਾਰੀ ਰਾਤ ਇਹ ਤੁਰੇ ਫਿਰੇ ਜੀ। ਇਹਨਾਂ ਨੇ ਬੇਨਤੀਆਂ ਵੀ ਕਰਾਈਆਂ ਗੁਰਦੁਆਰੇ ਜੀ ਤਿੰਨ ਵਾਰੀ ਘੱਟੋ ਘੱਟ ਜੀ, ਕਿਸੇ ਨੂੰ ਕੋਈ ਪਤਾ ਨਹੀਂ ਲੱਗਿਆ ਜੀ। ਫੇਰ ਜਾ ਕੇ ਜੀ ਰਾਤ ਨੂੰ ਬਾਰਾਂ ਇੱਕ ਵਜੇ ਪਤਾ ਲੱਗਦਾ ਜੀ। ਫੇਰ ਉਸ ਸਮੇਂ ਉਹਦੇ ਗੋਡੇ ਤੇ ਸੱਟ ਸੀਗੀ ਪੂਰੀ, ਆਹ ਨਲਿਆਂ ਤੇ ਸੱਟ ਸੀਗੀ ਪੂਰੀ, ਤੇ ਫਾਹਾ ਦੀ ਤਰ੍ਹਾਂ ਟੰਗਿਆ ਪਿਆ ਸੀ ਇੱਕ ਹਿਸਾਬ ਦਾ ਨਾਲ ਵੀ ਫਾਹਾ ਦੇ ਕੇ ਸਿੱਟਿਆ ਪਿਆ ਸੀ।
ਇਸ ਮਾਮਲੇ ਬਾਰੇ ਜਦੋਂ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਜਾਣਕਾਰੀ ਦਿੱਤੀ ਕਿ ਤਿੰਨ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਆਰੋਪੀਆਂ ਦੀ ਭਾਲ ਦੇ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ।
ਤੇ ਸਾਨੂੰ ਅੱਜ ਸਵੇਰ ਇੱਕ ਸਿਵਲ ਹਸਪਤਾਲ ਸਰਦੂਲਗੜ੍ਹ ਤੋਂ ਇਨਫੋਰਮੇਸ਼ਨ ਆਈ ਸੀ ਕਿ ਇੱਕ ਤੇਰਾਂ ਸਾਲ ਦਾ ਲੜਕਾ ਰਾਜਾ ਸਿੰਘ, ਉਹਦੀ ਡੈੱਡ ਬੋਡੀ ਆਈ ਹੈ, ਜਿਹਦੇ ਪੇਰੈਂਟਸ, ਜਿਹਦੇ ਪਿਤਾ ਵੱਲੋਂ ਬਿਆਨ ਦਰਜ ਕਰਾਏ ਗਏ ਕਿ ਉਹਦੇ ਲੜਕੇ ਦਾ ਤਿੰਨ ਬੰਦਿਆਂ ਨੇ ਗਲਾ ਘੋਟ ਕੇ ਕਤਲ ਕੀਤਾ ਹੈ। ਇਸ ਸੰਬੰਧੀ ਤਿੰਨ ਬੰਦਿਆਂ ਦੇ ਖਿਲਾਫ ਬਣਦੀਆਂ ਧਾਰਾ ਤਹਿਤ ਕਤਲ ਦਾ ਮੁਕੱਦਮਾ ਦਰਜ ਕੀਤਾ ਗਿਆ ਤੇ ਜਿਹੜੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ, ਜਲਦੀ ਗ੍ਰਿਫਤਾਰ ਕਰ ਲਏ ਜਾਣਗੇ।
ਸਰ, ਇਹ ਦੋਸ਼ੀਆਂ ਦਾ ਜਿਹੜਾ ਪਹਿਲਾਂ ਕੋਈ ਮਾਮਲਾ ਦਰਜ ਹੈਗਾ?
ਨਹੀਂ, ਇਹ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ ਜੀ ਪਹਿਲਾਂ ਇਹਦੇ ਕੀ ਮੁਕੱਦਮੇ ਦਰਜ ਨੇ ਜੀ।
ਸਰ, ਇਹ ਬੱਚਾ ਜਿਹੜਾ ਉਹ ਕਿੰਨੇ ਕੁ ਸਾਲ ਦਾ ਸੀ?
ਇਹਦੀ ਉਮਰ ਕਰੀਬ ਤੇਰਾਂ ਸਾਲ ਸੀ ਜੀ।
ਜਗਬਾਣੀ ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।